ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਜੇਸ਼ ਕੁਮਾਰ ਹੈ ਦਾਦਾ ਮੋਟਰ ਤੋਂ ਇਸ ਸਮਰਾਲੇ ਤੋਂ ਗੱਡੀ ਲੈ ਕੇ ਚੱਲ ਰਹੀ ਹਾਂ ਕਿਹੜੇ ਦਾਦਾ ਮੋਟਰ ਕਿੱਥੇ ਆਫਿਸ ਤੋਂ ਢੋਲੀ ਵਾਲੀ ਜੀ ਦਾਦਾ ਮੋਟਰ ਆ ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਸਮਰਾਲੇ ਤੋਂ ਕੀ ਹੋਇਆ ਸੀ ਗੱਡੀ ਨੂੰ ਗੱਡੀ ਐਕਸੀਡੈਂਟ ਹੋ ਗਈ ਸੀਗੀ ਇਹਨੂੰ ਲੈ ਕੇ ਚੱਲੇ ਸੀਗੇ ਤੇ ਇੱਕ ਇੱਕ ਸਮਰਾਲੇ ਤੋਂ 1.5 ਕਿਲੋਮੀਟਰ ਅੱਗੇ ਆਈਟੀਆ ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ ਮੈਂ ਮੋੜ ਕੇ ਖੜੀ ਕਰਤੀ ਤੇ ਮੈਂ ਟੋਅ ਵਾਲੇ ਨੂੰ ਬੁਲਾਣ ਗਿਆ ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਆਗੂ ਸਾੜ ਜੀ ਨੇ ਤੇ ਇਹ ਜਿਹੜੇ ਮਾਲਕ ਨੇ ਗੱਡੀ ਦੇ ਉਹਨਾਂ ਨੂੰ ਤਲਾਸ਼ ਕਰ ਦਿੱਤੀ ਹੈ ਹਾਂਜੀ ਕਰ ਦਿੱਤੀ ਤੇ ਅੱਗੇ ਨੇ ਉਹ ਜਾਂ ਕੀ ਗੱਲਬਾਤ ਕੀ ਕਰਨੀ ਹੈ ਹਾਂਜੀ ਅੱਗੇ ਤੁਸੀਂ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਹਾਂਜੀ ਕਰਤਾ ਜੀ ਉਤੋਂ ਕ੍ਰੇਨ ਆ ਰਹੀ ਹੈ ਜੀ ਹੁਣ ਉਤੋਂ ਕ੍ਰੇਨ ਆ ਰਹੀ ਹੈ ਹਾਂਜੀ ਫਿਰ ਟੋ ਕਰਕੇ ਲੈ ਕੇ ਜਾਵਾਂਗੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਜਾਨੀ ਨੁਕਸਾਨ ਨਹੀਂ ਤੇ ਹੋਰ ਜਿਹੜਾ ਇਹਨੂੰ ਅੱਗ ਲੱਗੀ ਆ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਲੱਗੀ ਹੋਏ ਜੀ ਸਰ ਇਹ ਮੈਨੂੰ ਲੱਗਦਾ ਜੀ ਸ਼ੋਰ ਵਾਇਰਿੰਗ ਸ਼ਾਰਟ ਕਰਕੇ ਲੱਗੀ ਹੈ ਅੰਦਰੋਂ ਇੰਜਨ ਦੇ ਕੀ ਨਾਮਕ ਮੇਰਾ ਡਰਾਈਵਰ ਸੋਨ ਸਿੰਘ ਫਰਵਿਕਟਸ ਬਣਾਲਾ ਜੀ ਕੀ ਘਟਨਾ ਜਿਹੜੀ ਹੋਈ ਸਾਨੂੰ ਫੋਨ ਆਇਆ ਵੀ ਆਈਟੀਏ ਦੇ ਕੋਲ ਸਰਵਿਸ ਹੈ ਨਾ ਵੀ ਉੱਥੇ ਇੱਕ ਗੱਡ ਨੂੰ ਅੱਗ ਲੱਗੀ ਆ ਤਾਂ ਅਸੀਂ ਆਪਣੀ ਫਰਵਿਕਟ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਵੀ ਇੰਜਣ ਨੂੰ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਕੀ ਕਿਸ ਤਰ੍ਹਾਂ ਜਿਹੜਾ ਇਹਦੀ ਗੱਡੀ ਨੂੰ ਖੜੀ ਨੂੰ ਅੱਗ ਲੱਗੀ ਹੈ ਜਾਂ ਚੱਲੀ ਜਾਂਦੀ ਗੱਡੀ ਨੂੰ ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ ਉਹ ਕਹਿੰਦਾ ਮੈਂ ਸਾਈਡ ਤੇ ਖੜਾਈ ਸੀਗੀ ਤੇ ਖੜਾ ਕੇ ਕਹਿੰਦਾ ਲ ਮੈਂ ਦੇਖਿਆ ਤੂੰ ਹਿੱਕੜਾ ਦੇਖਿਆ ਤਾਂ ਵਿੱਚ ਅੱਗ ਲੱਗੀ ਹੋਈ ਸੀਗੀ ਤੇ ਜਿਹੜੇ ਕਹਿੰਦਾ ਤਰੰਤ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਫਾਇਰ ਵਿਗਟਸ ਨੂੰ ਨਾਲਣ ਦਿੱਤੀ ਤਾਂ ਆਪਣੇ ਸਟੇਸ਼ਨ ਕੋਲ ਹੋਣ ਕਰਕੇ ਤੇ ਜਿਲੇ ਤਾਂ ਅਸੀਂ ਟਾਈਮ ਤੇ ਗੱਡੀ ਲੈ ਕੇ ਪਹੁੰਚ ਗਏ ਰਏ ਤਾਂ ਦੇਖਿਆ ਅੱਗ ਬਹੁਤ ਜ਼ਿਆਦਾ ਸੀ ਇੰਜਨ ਨੂੰ ਪਈ ਸੀ ਤੇ ਅਸੀਂ ਤੁਰੰਤ ਅੱਗੇ ਪਾਣੀ ਮਾਰੇ ਆ ਤੇ ਇੱਕ ਸਿਲੰਡਰ ਚਲਾਇਆ ਉਹ ਤਾਂ ਫਾਇਰ ਵਾਲਾ ਅੱਦਾਂ ਫਾਇਰ ਵਾਲਾ ਸੈਂਟਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚ ਲਾ ਕੇ ਅੱਗ ਕੰਟਰੋਲ ਕੀਤੀ ਕਿੰਨਾ ਕੁ ਟਾਈਮ ਲੱਗ ਗਿਆ ਸਾਨੂੰ ਉਹੀ ਤਕਰੀਬਨ ਮੰਨ ਲਓ ਵੀ 20-25 ਮਿੰਟ ਲੱਗੇ ਗਏ ਧੰਨਵਾਦ ਜਾਨੀ ਨਕਸਾਨ ਤੋਂ ਬਚਾਓ ਨਹੀਂ ਜਾਨੀ ਨਕਸਾਨ ਤੋਂ ਬਚਾਓਗੇ ਆਪਾਂ ਮਾਲੀ ਨੁਕਸਾਨ ਹੋ ਗਿਆ ਗੱਡੀ ਮੰਨ ਲਓ ਇੰਜਨ ਮੁਰੇ ਚਲ ਗਈ